ਕਿਸਾਨ ਵੀਰੋ, ਅੱਜ ਤੁਹਾਡੇ ਲਈ ਲੈ ਕੇ ਆਏ ਚਾਰ ਟਰੈਕਟਰ ਖੜ੍ਹੇ ਨੇ, ਦੋ 855, ਇੱਕ 4x4 ਆ ਤੇ ਇੱਕ 2 ਵੀਲ ਆ। ਸੋਨਾਲੀਕਾ 760 ਦਾ RX ਤੇ ਅਰਜਨ 605, ਚਾਰੇ ਟਰੈਕਟਰ ਜਿਹੜੇ ਵਿਕਾਊ ਨੇ। ਤੇ ਆਪਾਂ ਗੱਲ ਕਰਦੇ ਹਾਂ ਇਧਰੋਂ 855 ਤੋਂ ਪਹਿਲਾਂ ਤਾਂ। ਇਹ 19 ਮਾਡਲ ਟਰੈਕਟਰ ਹੈਗਾ ਤੇ 4x4 ਦੇ ਵਿੱਚ ਆ। ਕਰਾਰੋ ਦਾ ਟਰਾਂਸਮਿਸ਼ਨ ਹਿੱਸੇ ਦੇ ਵਿੱਚ ਹੈ ਨਾ, ਤੇ ਮੂਹਰਲੇ ਟਾਇਰ ਨਵੇਂ ਨੇ ਤੇ ਪਿਛਲੇ ਟਰੈਕਟਰ ਦੇ ਨਾਲ ਦੇ ਨੇ। ਤੇ 19 ਮਾਡਲ ਇਹ ਟਰੈਕਟਰ ਹੈਗਾ, 4x4 855। ਜਿਹੜੇ ਵੀਰ ਨੂੰ ਚਾਹੀਦਾ ਕੰਟੈਕਟ ਕਰ ਲਿਓ ਬਈ। ਅਸੈਸਰੀ ਸਾਰਾ ਕੁਝ ਐਵੇਂ ਜੁੱਕਰ ਜਿਵੇਂ ਜੁੱਕਰ ਲੱਗਿਆ ਹੋਇਆ, ਛਤਰੀ ਵਗੈਰਾ ਹੈ ਨਾ। ਤੇ ਬਾਕੀ ਇੰਜਨ ਗੇਅਰ ਦਾ ਟਰੈਕਟਰ ਜਿਹੜਾ ਤਸੱਲੀ ਬਖਸ਼ ਆ, ਪੂਰਾ ਓਕੇ ਹੈਗਾ, ਦੇਖ ਸਕਦੇ ਹੋ। ਬਾਕੀ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਜਿਹੜਾ ਉਹ ਪਿਆ ਹੈਗਾ, ਬਾਡੀ ਲਾਈਨ ਦਾ ਸਾਰਾ, ਕਿਸੇ ਪਾਸੋਂ ਵੀ ਤੱਕ ਦਾ ਟਰੈਕਟਰ ਦਾ ਕਲੱਚ ਵੀ ਨਹੀਂ ਖੁੱਲਿਆ ਹੋਇਆ। ਤੇ ਦੇਖ ਸਕਦੇ ਹੋ ਗੇਅਰ ਬਾਕਸ ਹੈ ਨਾ, ਸਾਰਾ ਟਰੈਕਟਰ ਬਿਲਕੁਲ ਸਾਫ਼ ਪਿਆ ਹੈਗਾ। ਤੇ ਬਾਕੀ ਰਿੰਬਾਂ ਵਗੈਰਾ ਦਾ ਆਪਾਂ ਤੁਹਾਨੂੰ ਝਾਤੀ ਮਰਵਾ ਦਿੰਦੇ ਹਾਂ, ਦੇਖੋ ਆਹ ਹਜੇ ਚਿਟਾਂ ਵੀ ਨਹੀਂ ਲਹੀਆਂ ਟਰੈਕਟਰ ਦੇ, ਤੇ ਇਹ ਵੀ ਹਜੇ ਲੱਗੀਆਂ ਪਈਆਂ ਨੇ। ਮਗਰਾਟਾਂ ਵਗੈਰਾ ਦਾ ਟਰੈਕਟਰ ਪੂਰਾ ਚੰਗਾ ਹੈਗਾ। ਤੇ ਆਹ ਡਬਲ ਡਿਸਟ੍ਰੀਬਿਊਟਰ 'ਚ ਡੰਡਾ ਵਗੈਰਾ ਤੁਸੀਂ ਵੇਖ ਸਕਦੇ ਹੋ ਨਾ। ਪਿਛਲੇ ਹਿੱਸੇ ਦਾ ਟਰੈਕਟਰ ਜਿਹੜਾ ਪੂਰਾ ਸਾਫ਼ ਹੈ, ਚਿਟਾਂ ਵੀ ਮਿੱਤਰੋ ਦੇਖੋ ਹਜੇ ਉਵੇਂ ਜੁੱਕਰ ਪਈਆਂ ਤੇ ਡਰਾਵਲ ਲਿੰਕਾਂ ਤੁਸੀਂ ਦੇਖ ਸਕਦੇ ਹੋ ਨਾ। ਤੇ ਬੈਕ ਸਾਈਡ ਤੋਂ ਮਗਰਾਟ ਵਗੈਰਾ ਪੂਰਾ ਸਾਫ਼ ਟਰੈਕਟਰ ਪਿਆ ਹੈਗਾ, 19 ਮਾਡਲ ਦੇ ਵਿੱਚ ਹੈਗਾ। ਆਹ ਦੇਖੋ ਯਾਰ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਪਿਆ, 19 ਮਾਡਲ ਆ, ਨਗਦ ਕੈਸ਼ ਦਾ ਟਰੈਕਟਰ ਆ। ਤੇ ਰੇਟ ਇਹਦਾ 6,85,000 ਰੁਪਿਆ ਰੇਟ ਆ ਬਈ, ਜਿਹੜੇ ਵੀਰ ਨੂੰ ਚਾਹੀਦਾ ਹੈ ਨਾ। ਬਾਕੀ ਮੌਕੇ ਤੇ ਕੰਟੈਕਟ ਕਰ ਲਿਓ, ਰੇਟ ਹੋ ਜੂ ਨਾ ਮੌਕੇ ਤੇ। 6,85,000 ਕਿਹਨਾਂ ਡਿਮਾਂਡ ਹੈ ਜਿਹੜੀ ਟਰੈਕਟਰ ਦੀ ਉਹ ਰੱਖੀ ਹੋਈ ਆ। 19 ਮਾਡਲ ਟਰੈਕਟਰ ਆ, 4x4 855, showroom condition ਦੇ ਵਿੱਚ ਤੇ ਨਗਦ ਕੈਸ਼ ਦਾ ਟਰੈਕਟਰ ਆ। ਤੇ ਉਸ ਤੋਂ ਬਾਅਦ ਇੱਧਰ ਆ ਗਿਆ 855, 21 ਮਾਡਲ ਆ।
ਹਾਂਜੀ।
21 ਮਾਡਲ ਹੈਗਾ ਤੇ ਨਾਲ ਦੇ ਟਾਇਰ ਨੇ ਬਈ, 90 ਪੈਸੇ ਟਰੈਕਟਰ ਦੇ ਟਾਇਰ ਜਿਹੜੇ ਪਏ ਨੇ। ਇਹ ਲਾਸਟ ਮਹੀਨੇ ਦਾ 22 ਮਾਡਲ ਹੀ ਮੰਨੋ। ਤੇ ਇਹ ਤਾਂ ਜਮੀ ਸ਼ੋਰੂਮ ਕੰਡੀਸ਼ਨ ਪਿਆ ਟਰੈਕਟਰ, ਜਿਵੇਂ ਏਜੰਸੀ ਚ ਆਉਂਦਾ ਉਵੇਂ ਜੁੱਕਰ ਪਿਆ, ਡੰਡਿਆਂ ਵਾਲੇ ਕਾਗਜ਼ ਵਗੈਰਾ ਉਵੇਂ ਜੁੱਕਰ ਟਰੈਕਟਰ ਦੇ ਲੱਗੇ ਪਏ ਨੇ। ਤੇ ਇਹ ਚੱਲਿਆ ਵੀ ਥੋੜਾ ਹੀ ਹੈ ਨਾ ਮਲਾਦਾ, 800 ਘੰਟਾ ਜਿਹੜਾ ਇਹ ਟਰੈਕਟਰ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਚੱਲਿਆ ਹੋਇਆ ਹੈਗਾ। ਤੇ ਇਹ ਵੀ ਨਗਦ ਕੈਸ਼ ਦਾ, ਇਹ ਵੀ ਨਗਦ ਕੈਸ਼ ਦਾ ਹੈਗਾ। ਤੇ ਇਹਦੀ ਡਿਮਾਂਡ ਕੀ ਹੈ 21 ਮਾਡਲ ਦੀ?
ਇਹਦੀ 745।
7,45,000 ਰੁਪਏ। 3 ਸਪੀਡ ਦੇ ਵਿੱਚ ਆ ਵੀ, ਦੇਖ ਸਕਦੇ ਹੋ ਤੁਸੀਂ, 3 ਸਪੀਡ ਦੇ ਵਿੱਚ ਹੈਗਾ। ਤੇ 7,45,000 ਰੁਪਏ ਡਿਮਾਂਡ ਆ ਇਹ ਟਰੈਕਟਰ ਦੀ, 16 ਦੇ ਟਾਇਰਾਂ 'ਚ ਹੈਗਾ। ਜਿਹੜੇ ਵੀਰ ਨੂੰ ਚਾਹੀਦਾ ਕੰਟੈਕਟ ਕਰ ਲਓ। ਤੇ 15 ਸਪੀਡਾਂ ਵਾਲਾ ਜਿਹੜਾ ਪੁਰਾਣੀ ਸੋਹ ਜਿਹੜੇ ਵੀਰ ਮੰਗਦੇ ਨੇ, ਨਵੀਂ ਵਾਲੇ ਹੁਣ ਘੱਟ ਪਸੰਦ ਕਰਦੇ ਨੇ ਵਿੱਚ ਬੰਦੇ, ਤੇ ਜਿਹੜੇ ਨੂੰ ਚਾਹੀਦਾ ਬਈ ਆਹ ਸੋਹ ਦੇ ਵਿੱਚ ਹੈ ਨਾ, ਨਵਾਂ ਟਰੈਕਟਰ ਜਮਾਂ 21 ਮਾਡਲ ਲਾਸਟ ਮਹੀਨੇ ਦਾ ਆਇਆ ਹੋਇਆ ਹੈਗਾ। ਤੇ ਜਿਹੜੇ ਵੀਰ ਨੂੰ ਚਾਹੀਦਾ ਕੰਟੈਕਟ ਕਰ ਲਿਓ। ਤੇ ਇਹਦਾ ਰੇਟ 745 ਨਾ 21 ਮਾਡਲ ਦਾ। ਤੇ ਇੱਧਰ ਆ ਗਿਆ RX Sonalika 60, ਇਹ ਕਿਹੜਾ ਮਾਡਲ ਆ?
ਇਹ 14।
14 ਮਾਡਲ ਆ। ਲਓ ਜੀ, ਇਹ ਨਾਲ ਦੇ ਟਾਇਰ ਟੂਰ ਜੇ ਲੱਗਦਾ ਹੈ। ਦੁਬਾਰੇ ਦੇ ਨਵੇਂ ਨੇ ਜਮਾਂ। ਲੈ ਵੀ ਨਵੇਂ ਟਾਇਰਾਂ ਦੇ ਵਿੱਚ ਵੇਟ ਵਗੈਰਾ ਲੱਗੇ ਹੋਏ ਨੇ ਟਰੈਕਟਰ ਨੂੰ। ਜਿਹੜੇ ਵੀਰ ਨੂੰ ਚਾਹੀਦਾ ਨਾ ਲੈ ਜੋ ਕਰਾਂ। ਦੇਖੋ ਜੀ, ਟਰੈਕਟਰ ਪੂਰਾ ਸਾਫ਼ ਪਿਆ, ਸਾਰਾ ਸ਼ੋਰੂਮ ਕੰਡੀਸ਼ਨ ਪਿਆ। ਉਹਦਾ ਕਲੱਚ ਵੀ ਨਹੀਂ ਖੁੱਲਿਆ ਨਾ, ਕਲੱਚ ਵੀ ਨਹੀਂ ਹਜੇ ਟਰੈਕਟਰ ਦਾ ਜਿਹੜਾ ਖੁੱਲਿਆ ਹੋਇਆ, ਦੇਖ ਸਕਦੇ ਹੋ। 16 ਮਾਡਲ ਚ ਨਵਾਂ ਚੌਕੜਾ ਟਾਇਰਾਂ ਦਾ ਚੜਿਆ ਹੋਇਆਗਾ, 60 ਦਾ RX Sonalika. ਤੇ ਇਹ ਵੀ ਨਗਦ ਕੈਸ਼ ਹੀ ਹੈਗਾ, ਨਗਦ ਕੈਸ਼ ਦਾ ਟਰੈਕਟਰ ਹੈਗਾ, ਕੋਈ ਲੋਨ ਨਹੀਂ ਹੈਗਾ ਨਾ। ਵਿੱਚ ਵੀਰ ਕਹਿੰਦੇ ਨੇ ਲੋਨ ਤੋਂ ਡਰ ਜਾਂਦੇ ਨੇ ਵੀ ਲੋਨ ਖੜਾ ਹੈਗਾ, ਤੇ ਕੈਸ਼ ਦਾ ਟਰੈਕਟਰ ਹੈਗਾ। ਤੇ ਤੁਸੀਂ ਵੇਖ ਸਕਦੇ ਹੋ ਮਿੱਤਰੋ, ਵੇਟ ਵੀ ਵਿੱਚ ਨਾ ਲੋਹੇ ਦੇ ਲੱਗੇ ਹੋਏ ਨੇ। ਇਹ ਵੀ ਨਾਲ ਹੀ ਐਵੇਂ ਜੁੱਕਰੀ ਸਾਰਾ ਕੁਝ ਨਾਲ ਆ ਵੀ, ਜਿਹੜੇ ਵੀਰ ਨੂੰ ਚਾਹੀਦਾ ਨਾ। ਦੇਖੋ, ਡਬਲ ਡਿਸਟ੍ਰੀਬਿਊਟਰ ਜਾਗਾ ਤੇ ਹਿੱਸੇ ਵਗੈਰਾ ਤੁਸੀਂ ਲਿੰਕਾਂ ਦਾ ਟਰੈਕਟਰ ਆ ਵੇਖ ਸਕਦੇ ਹੋ, ਪੂਰਾ ਸਾਫ਼ ਪਿਆ। RX 60 16 model ਆ। ਤੇ ਇਹਦੀ ਕੀ ਡਿਮਾਂਡ ਆ ਗਈ? ਫਿਰ 14 ਮਾਡਲ ਹੈਗਾ,
4,75,000।
4,75,000 ਰੁਪਏ ਡਿਮਾਂਡ ਆ ਬਈ। ਬਾਕੀ ਮੌਕੇ ਤੇ ਲੈਸ ਦਾ ਰੇਟ ਉਹ ਹੋ ਜਾਊਗਾ। 4,75,000 ਰੁਪਏ। ਤੇ ਇੱਧਰ ਸੋਹਣਾ ਆ ਗਿਆ ਅਰਜਨ 605 ਰੇਡੀਅਲ ਟਾਇਰਾਂ ਦੇ ਵਿੱਚ। ਤੇ ਦੇਖ ਸਕਦੇ ਹੋ ਮਿੱਤਰੋ, ਟਾਇਰ ਆ ਜਿਹੜੇ BKT ਦੇ ਚੜੇ ਹੋਏ ਨੇ। ਤੇ ਮੂਹਰਲੇ ਨਾਲ ਦੇ ਆ, ਮੂਹਰਲੇ ਨਾਲ ਦੇ ਆ। ਕਿਹੜਾ ਮਾਡਲ ਆ ਇਹ? 16 ਮਾਡਲ ਚ ਆ ਇਹ। ਤੇ ਲੈ ਵੀ 16 ਮਾਡਲ ਆ ਤੇ ਮੈਟ ਗੇਅਰਾਂ ਚ ਆ ਨਾ ਇਹ। ਇਹ ਉਹਨਾਂ ਹੀ ਬੈਕ ਭੱਜਦਾ ਤੇ ਮੂਹਰੇ ਦੇ ਚੇਂਜਰ ਵਾਲਾ ਗੇਅਰ ਆ ਨਾ। ਤੇ ਇਹਦੀ ਕੀ ਡਿਮਾਂਡ ਆ ਗਈ?
4,75,000।
4,75,000 ਰੁਪਏ ਜੀ ਅਰਜਨ 605 ਦੀ। ਬਾਕੀ ਮੌਕੇ ਤੇ ਰੇਟ ਹੋ ਜੂਗੇ ਨਾ। ਹਾਂ। ਤੇ ਰਿੰਬਾਂ ਵਗੈਰਾ ਦਾ ਟਰੈਕਟਰ ਆ ਪੂਰਾ ਸਾਫ਼ ਪਿਆ ਹੈਗਾ। ਇਹ ਵੀ ਪਿਛਲੇ ਹਿੱਸੇ ਦਾ ਤੁਸੀਂ ਵੇਖ ਸਕਦੇ ਹੋਗੇ ਤੇ ਪੂਰਾ ਸਾਫ਼ ਟਰੈਕਟਰ ਆ। ਜਿਹੜੇ ਵੀ ਵੀਰ ਨੂੰ ਬਈ ਅਰਜਨ ਚਾਹੀਦਾ 605 ਮੈਟ ਨਾ, ਸੋਨਾਲੀਕਾ RX 60 14 model, 855 21 model ਤੇ 19 ਮਾਡਲ 4x4, contact ਕਰ ਲਿਓ। ਨੰਬਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਬੋਲ ਦਿੰਦੇ ਆ, 62807 55137 ਤੇ ਕੰਟੈਕਟ ਕਰ ਲਿਓ। ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲੇ ਦੇ ਵਿੱਚ ਇਹ ਟਰੈਕਟਰ ਜਿਹੜੇ ਖੜੇ ਨੇ। ਇੱਥੇ ਆ ਕੇ ਤੁਸੀਂ ਵਾਹ ਕੇ ਚੈੱਕ ਕਰਕੇ ਟਰੈਕਟਰ ਆ ਕੋਈ ਵੀ ਜਿਹੜਾ ਲਿਜਾ ਸਕਦੇ ਹੋਗੇ। ਤਿੰਨਾਂ ਚਾਰ ਚਾਰ ਇਹ ਟਰੈਕਟਰਾਂ ਚੋਂ ਵਾਹ ਕੇ ਤਸੱਲੀ ਕਰਕੇ ਆਪਦਾ ਟਰੈਕਟਰ ਲਿਜਾ ਸਕਦੇ ਹੋ। ਤੇ ਪੰਜਾਬ ਨੰਬਰ ਨੇ, ਸਾਰੇ ਨਗਦ ਕੈਸ਼ ਦੇ ਨੇ। ਤੇ ਨੰਬਰ ਦੁਬਾਰੇ ਫੇਰ ਬੋਲ ਦੇਣਾ, 62807 55137 ਤੇ ਕੰਟੈਕਟ ਕਰ ਲਓ ਵੀ ਜਿਹੜਾ ਵੀ ਟਰੈਕਟਰ ਤੁਹਾਨੂੰ ਚਾਹੀਦਾ ਹੈਗਾ। ਤੇ ਬਾਈ ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਮਿਲਦੇ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।